ਉਹ ਡਿਟੀਰੀਓਰੇਸ਼ਨ ਜਿਵੇਂ ਇੱਕ ਕੱਪੜੇ 'ਚ ਫਟ ਜੇ ਕਿਤੇ, ਉਹ ਫਟਦਾ ਜਾਂਦਾ ਹੈ, ਵੱਧਦਾ ਜਾਂਦਾ।
ਹਾਂ, ਹੁਣ ਜਿਵੇਂ ਅਕਸਰ ਆਪਾਂ ਗੱਲ ਕਰਦੇ ਆਂ ਵੀ ਜਿਵੇਂ ਜੋ punjab ਦੇ ਵਿੱਚ ਅੱਤਵਾਦ ਵੇਲੇ ਪੁਲਿਸ ਨੂੰ ਜੋ ਅਥਾਹ ਪਾਵਰਾਂ ਮਿਲੀਆਂ, ਉਹ ਅੱਜ ਤੱਕ ਘਟੀਆਂ ਹੀ ਨਹੀਂ। ਉਹੀ ਮੂੰਹ ਨੂੰ ਜਿਹੜਾ ਮੂੰਹ ਨੂੰ ਖੂਨ ਲੱਗਿਆ ਹੋਇਆ ਜਿਹੜੇ ਕੁਝ ਬੰਦਿਆਂ ਦੇ, ਉਹ ਉਸੇ ਤਰ੍ਹਾਂ ਦੀ ਐਕਟੀਵਿਟੀਜ਼ ਕਰਨਗੇ, ਉਸੇ ਤਰ੍ਹਾਂ ਦੀ ਕਰਦੇ ਨੇ, ਕਿਉਂਕਿ ਉਹ ਸਮਝਦੇ ਨੇ ਵੀ ਹੁਣ ਪੁਲਿਸ ਅੱਜ ਵੀ ਜੇ ਆਪੋਜੀਸ਼ਨ ਜਿਹੜੀ ਰੌਲਾ ਪਾਉਂਦੇ ਪੁਲਿਸ ਰਾਜ, ਜਦੋਂ ਉਹਨਾਂ ਦਾ ਰਾਜ ਆ ਗਿਆ ਫਿਰ ਵੀ ਪੁਲਿਸ ਰਾਜ ਹੀ ਰਹਿਣਾ ਹੈ।
ਮਾਈਂਡਸੈਟ ਉਹੀ ਹੈ, ਬਿਲਕੁਲ। ਬਿਲਕੁਲ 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 ਠੀਕ ਗੱਲ ਹੈ। ਜਦੋਂ ਕਾਂਗਰਸ ਗਵਰਨਮੈਂਟ ਸੀ ਉਦੋਂ ਵੀ ਪੁਲਿਸ ਰਾਜ ਸੀ, ਜਦੋਂ ਅਕਾਲੀ ਸੀ ਉਦੋਂ ਵੀ ਪੁਲਿਸ ਰਾਜ ਸੀ, ਅੱਜ ਵੀ ਪੁਲਿਸ ਰਾਜ ਹੈ।
ਹਾਂ, ਅਕਾਲੀ ਸੀ, ਹੁਣ ਕਾਹਦਾ ਰੌਲਾ? ਹਾਂ,
ਦੇਖੋ, ਗੱਲ ਉਹੀ ਹੈ, ਉਹੀ ਆਫੀਸਰਸ ਤੁਸੀਂ ਦੇਖੋਗੇ ਪਾਵਰਫੁਲ ਪੋਸਟ 'ਤੇ ਰਹਿੰਦੇ ਆ, ਚੰਗੀਆਂ ਪੋਸਟ 'ਤੇ ਰਹਿੰਦੇ ਆ ਔਰ ਕੰਟੀਨਿਊ ਕਰਦੇ ਆ। ਰਾਜਾ ਕੰਡੋਲਾ ਵਾਲੀ ਜਿਹੜੀ ਮੈਂ ਹੁਣ ਤੁਹਾਨੂੰ ਚੀਜ਼, ਨਹੀਂ, ਉਹਦੇ 'ਚ ਤਾਂ ਬਸ ਇੰਨੀ ਗੱਲ ਹੈ ਨਾ ਜੀ, ਉਮਰਾਨੰਗਲ ਨੂੰ ਭੇਜਣਾ ਤਾਂ ਦੇਖੋ ਸੈਣੀ ਲਈ ਜ਼ਰੂਰੀ ਸੀ, because Saini ਨੂੰ ਉਹ ਟੀਮ ਚਾਹੀਦੀ ਸੀ ਜਿਹਨੂੰ ਭੇਜ ਕੇ ਉਹ situation out of proportion blow ਕਰ ਦੇਵੇ।
ਇਹ ਕੰਪਲੀਟ ਹੋ ਗਿਆ?
ਦੇਖੋ, ਮੈਂ ਜੋ ਸਮਝਦਾ, ਸੁਮੇਧ ਸੈਣੀ ਦੀ ਸਿਚੁਏਸ਼ਨ ਵੀ ਵਲਨਰੇਬਲ ਸੀ ਔਰ ਸੁਮੇਧ ਸੈਣੀ ਨੂੰ ਧੱਕਾ ਕਰਨ ਦੀ ਵੀ ਆਦਤ ਹੈ। ਮਤਲਬ ਮੇਰੇ ਖਿਆਲ ਦਰਸ਼ਕ ਵੀ ਤੁਹਾਡੇ ਸਾਰੇ ਜਾਣਦੇ ਹੋ ਕਿਹੋ ਜਿਹਾ ਅਫਸਰ ਰਿਹਾ। ਸੋ ਸੁਮੇਧ ਸੈਣੀ ਵਰਗੇ ਨੇ ਤਾਂ ਪਾਠ ਕਰਦੀ ਪਬਲਿਕ ਤੇ ਗੋਲੀਆਂ ਚਲਵਾਉਣ ਦੇ ਲਈ, ਦੇਖੋ ਸੈਣੀ, ਉਮਰਾਨੰਗਲ, ਇਹ ਸਾਰੇ ਰੱਬ ਨੂੰ ਭੁੱਲੀ ਬੈਠੇ ਆ। ਇਹਨਾਂ ਨੂੰ ਲੱਗਦਾ ਸੀ ਇਹੀ ਰੱਬ ਨੇ, ਰੱਬ ਨੇ ਸਬਕ ਦੇਤਾ। ਅੱਜ ਉਹੀ ਸੈਣੀ, ਉਹੀ ਉਮਰਾਨੰਗਲ ਕਰਕੇ political ਪਾਰਟੀਆਂ ਤੇ ਟੱਬਰ, ਮਤਲਬ ਐਕਚੁਅਲੀ ਉਹਨਾਂ ਦਾ ਵਜੂਦ ਖਤਮ ਹੋ ਚੱਲਿਆ, ਕਿਉਂਕਿ ਇਹਨਾਂ ਨੇ ਉਹ ਟੀਮਸ ਹੀ ਤਾਂ ਭੇਜੀਆਂ ਕਿ ਜੋ ਅਸੀਂ ਚਾਹੁੰਦੇ ਹਾਂ ਕਰੋ, ਨਹੀਂ ਤਾਂ ਮੈਨੂੰ ਦੱਸੋ AK-47 ਕਦੇ ਯੂਜ਼ ਹੁੰਦੀ ਹੈ ਪਾਠ ਕਰਦੀ, ਮਤਲਬ ਰਾਇਟ ਕੰਟਰੋਲ ਜਾਂ ਮੌਬ ਕੰਟਰੋਲ ਯੂਜ਼ ਕਰਨਗੇ?
ਕੋਈ ਰਬੜ ਬੁਲੇਟਸ ਜਾਂ ਲਾਠੀ ਚਾਰਜ ਹੁੰਦਾ ਹੈ?
ਅਜੇ ਹੋਰ ਇੱਕ ਮਜ਼ੇਦਾਰ ਚੀਜ਼ ਦੱਸਦਾ, ਦੇਖੋ, ਮਤਲਬ ਉਮਰਾਨੰਗਲ ਨੇ AK-47 ਦੀ ਫਾਇਰਿੰਗ ਦੀ ਗੱਲ ਰੋਪੜ ਵਾਲੇ ਬੰਡਾਲਾ ਵਾਲੇ ਕੇਸ 'ਚ ਕੀਤੀ। ਅੱਜ ਤੁਸੀਂ ਜੇ ਕੋਟਕਪੂਰਾ ਗੋਲੀਕਾਂਡ ਦੇਖੋਗੇ ਜਾਂ ਬਹਿਬਲ ਕਲਾਂ ਦੇਖੋਗੇ, ਉੱਥੇ ਵੀ ਫੈਬਰੀਕੇਸ਼ਨ ਆਫ ਐਵੀਡੈਂਸ ਉਹੋ ਜਿਹੀ ਆ ਰਹੀ ਹੈ ਕਿ ਪੁਲਿਸ ਜਿਪਸੀ ਤੇ ਗੋਲੀਆਂ ਮਾਰੀਆਂ। ਸੋ ਤੁਸੀਂ ਇੱਕ ਮੋਡਸ ਆਪਰੈਂਡਾਈ ਤੁਸੀਂ ਦੇਖੋਗੇ ਉਹ ਸੇਮ ਹੈ ਪੁਲਿਸ ਵਾਲੇ ਦਾ। ਉਹ ਕਹਿੰਦੇ ਨਾ ਹਰ ਕ੍ਰਿਮੀਨਲ ਦਾ ਇੱਕ ਆਪਦਾ ਟਰੈਕ ਰਿਕਾਰਡ ਹੁੰਦਾ ਹੈ, ਉਹਦਾ ਇੱਕ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਇਹ ਉਹੀ ਤਰੀਕਾ ਹੈ ਕਿ ਉਸੇ ਤਰ੍ਹਾਂ ਐਵੀਡੈਂਸ ਫੈਬਰੀਕੇਟ ਕਰੋ। ਉਸ ਵੇਲੇ ਵੀ ਜਿਪਸੀ ਤੇ ਗੋਲੀਆਂ ਵੱਜੀਆਂ, ਹੁਣ ਵੀ ਜਿਪਸੀ ਤੇ ਗੋਲੀਆਂ ਵੱਜੀਆਂ। ਉਸ ਵੇਲੇ ਵੀ AK-47 use ਹੋਈ, ਅੱਜ ਵੀ AK-47 use ਹੋਈ। ਫਿਰ ਇਹਨਾਂ ਨੇ 12 ਬੋਰ ਸ਼ੋਅ ਕਰਨ ਦੀ, ਮਤਲਬ ਵੈਪਨਸ ਚੇਂਜ ਕਰਨ ਦੀ ਕੋਸ਼ਿਸ਼ ਕੀਤੀ। So basically fabrication of evidence ਦੀ ਉਮਰਾਨੰਗਲ ਦੀ ਤਾਂ ਪੁਰਾਣੀ ਐਕਸਪਰਟੀਜ਼ ਹੈ, ਕਿਉਂਕਿ ਸੁਮੇਧ ਸੈਣੀ ਦੀ ਟੀਮ ਦਾ ਹਿੱਸਾ ਹੈ। ਤਫਤੀਸ਼ਾਂ ਤਾਂ ਇਹਨਾਂ ਨੂੰ ਕਰਨੀਆਂ ਆਉਂਦੀਆਂ ਨਹੀਂ, ਇਹਨਾਂ ਨੂੰ ਤਾਂ ਸਿਰਫ ਝੂਠੇ ਮੁਕਾਬਲੇ ਬਣਾਉਣੇ ਤੇ ਐਵੀਡੈਂਸ ਫੈਬਰੀਕੇਟ ਕਰਨੀ ਆਉਂਦੀ ਹੈ। ਮੈਂ ਸ਼ੁਰੂ ਤੋਂ ਕਹਿਣਾ ਉਹੀ ਚੀਜ਼ ਇਹ ਕਰਦੇ ਆ। That is why Umranangal was handpicked by Saini, ਕਿ ਜਿਹੜੀ ਦੂਜੀ ਟੀਮ ਹੈ ਉਹ ਪਤਾ ਨਹੀਂ ਇੰਨਾ ਧੱਕਾ ਕਰੂਗੀ ਕਿ ਨਹੀਂ ਕਰੂਗੀ, ਇਹ ਤਾਂ ਜੋ ਮੈਂ ਕਵਾਂਗਾ ਕਰੂਗਾ।